ਤੇ ਆਹ ਧੁੰਨਾ ਛੁੰਨਾ ਬੋਲਿਆ ਸੀਗਾ, ਪਤਾ ਨਹੀਂ ਕੌਣ ਆ ਕੌਣ ਨਹੀਂ, ਮਤਲਬ ਨਾਂ ਸਾਲਾ ਜਿਹਦਾ ਨਾਂ ਹੀ ਧੁੰਨਾ, ਉਹਨੇ ਕੀ ਕੀ ਕਰਨਾ ਟੱਟੂ ਧੁੰਦਾ।
ਹਾਂਜੀ ਦੋਸਤੋ, ਇਹ ਬੰਦੇ ਦੀ ਵੀਡੀਓ ਵੇਖੀ ਜਾਣੀ ਕਿ ਖੱਚ ਦੀ ਆ। ਇਹਨੂੰ ਆਪਾਂ ਕਹਿਣਾ ਕੁਛ ਨਹੀਂਗਾ, ਮੈਂ ਨਹੀਂ ਕੁਛ ਕਹਿਣਾ, ਸਿਰਫ ਇੱਕੋ ਗੱਲ ਕਰਕੇ, ਕਿਉਂਕਿ Yograj Singh ਦੀ ਮੇਰੇ ਲਈ ਮਨ ਵਿੱਚ ਬਹੁਤ ਰਿਸਪੈਕਟ ਆ ਤੇ ਮੇਰਾ ਉਹ ਇੱਕ ਮਨਪਸੰਦ ਦਾ ਪਲੇਅਰ ਜਿਹੜਾ ਯੁਵਰਾਜ ਸਿੰਘ ਆ। ਸਿਰਫ ਯੁਵਰਾਜ ਸਿੰਘ ਦੇ ਮੂੰਹ ਨੂੰ ਆਪਾਂ ਇਹਨੂੰ ਕੱਖ ਨਹੀਂ ਕਹਿਣਾ, ਨਹੀਂ ਤੇ ਜਿੰਨਾ ਵੱਡਾ ਇਹ ਖੱਚ ਆ ਬੰਦਾ ਇਹ ਜਿਹੜਾ ਯੁਵਰਾ Yograj Singh, ਫੁਕਰਾ ਇੱਕ ਨੰਬਰ ਦਾ, ਇਸ ਫਿਲਮ ਇੰਡਸਟਰੀ ਨੂੰ ਵੀ ਪਤਾ ਵਾ, ਐਵੇਂ ਫੁਕਰੀਆਂ ਮਾਰੀ ਜਾਣੀਆਂ, ਅਨਪੜ੍ਹ ਬੰਦਾ ਲੱਗਦਾ ਮੈਨੂੰ ਇਹ ਵੈਸੇ ਕੋਈ ਬਾਹਲਾ। ਤੇ ਉੱਤੋਂ ਫਿਰ ਤੁਸੀਂ ਵੇਖੋ ਵੀ ਇਹਨੇ ਜ਼ਿੰਦਗੀ ਭਰ ਇਹ ਕੋਈ ਇਹਦਾ ਸਟੈਂਡ ਹੈ ਨਹੀਂਗਾ, ਕੋਈ ਜ਼ਿੰਦਗੀ ਭਰ ਇਹਦਾ ਕੋਈ ਇੱਕ ਕਿਸੇ ਬੰਦੇ ਦਾ ਸਟੈਂਡ ਹੈ ਨਹੀਂਗਾ। ਇਹ ਗੱਲ ਯੋਗਰਾ ਯੁਵਰਾਜ ਸਿੰਘ ਨੂੰ ਵੀ ਪਤਾ ਵਾ, ਇਹ ਗੱਲ ਯੁਵਰਾਜ ਸਿੰਘ ਦੀ ਮਾਤਾ ਨੂੰ ਵੀ ਪਤਾ ਆ, ਇਹ ਗੱਲ ਯੁਵਰਾਜ ਸਿੰਘ ਦੇ ਜਿਹੜੇ ਬਾਕੀ ਪਲੇਅਰ ਉਹਨਾਂ ਨੂੰ ਵੀ ਪਤਾ ਵਾ। ਯੁਵਰਾਜ ਸਿੰਘ ਨੇ ਤਾਂ ਆਪ ਕਿਹਾ ਵਾ ਜਦੋਂ ਇਹ ਧੋਨੀ ਬਾਰੇ ਬੋਲਿਆ ਸੀ ਕਿ ਇਹ ਬੰਦੇ ਨੂੰ ਬੋਲਣ ਦੀ ਅਕਲ ਹੈ ਨਹੀਂ ਕਿ ਮੈਂ ਮਾਫੀ ਮੰਗਣਾ ਉਹਦੇ ਬਿਹਾਫ ਤੇ, ਇਹਦਾ ਮੁੰਡਾ ਕਹਿ ਰਿਹਾ ਸੀਗਾ। ਸੋ ਕਦੀ ਕਹਿ ਦਿੰਦਾ ਸਟੇਜਾਂ ਤੇ ਖੜਾ ਹੋ ਕੇ ਕਿ ਮੈਂ ਬਾਬਾ ਦੀਪ ਸਿੰਘ ਜੀ ਦਾ ਮੁੰਡਾ, ਅਗਲੀ ਸਟੇਜ ਤੇ ਜਾ ਕੇ ਕਹਿ ਦਿੰਦਾ ਕਿ ਮੈਂ ਰਾੜੇ ਵਾਲੇ ਸੰਤਾਂ ਕਰਕੇ ਹੋਇਆ, ਤੇ ਗਾਂਹ ਕਿਤੇ ਗਿਆ ਤੇ ਜੀ ਗੰਗਾ ਗਿਆ ਗੰਗਾ ਰਾਮ, ਜਮਨਾ ਗਿਆ, ਜਿੱਦਾਂ ਗੁੱਸਾ ਨਾ ਕਰਿਓ, ਮੈਂਟਲੀ ਅਪਸੈਟ ਆਏ। ਤੇ ਵੇਖੋ ਫਿਰ ਦੂਜੀ ਨੇ ਗੱਲ ਕਹੀ ਵੀ ਇਹ dhunda ਹੋ ਸਕਦਾ ਕੋਈ ਸੁਨਿਆਰਾ ਹੋਵੇ, ਕੀ ਗੱਲ ਸੁਨਿਆਰੇ ਬੰਦੇ ਨਹੀਂ ਹੁੰਦੇ? ਇਹ ਗੱਲ ਪਹਿਲਾਂ ਇੱਕ ਵਾਰੀ ਇੱਕ ਆਪ ਦਾ ਮੰਤਰੀ ਰਾਜੀਵ ਭੁੱਲਰ ਵੀ ਕਹਿ ਚੁੱਕਾ।
ਬੰਦਾ ਸੁਨਿਆਰਾ ਹੁੰਦਾ ਕੋਈ ਹੈ ਜਿਹੜੇ ਮਤਲਬ ਸੋਨਾ ਵੇਚਦੇ ਆ, ਵੇਚਣ ਦਾ ਕੰਮ ਕਰਦੇ। ਮੈਂ ਵੀ ਦੋ ਚਾਰ ਮੈਂ ਕਿਹਾ ਮੁੰਦਰੀਆਂ ਬਣਵਾ ਲਾਂ।
ਉਹਨੇ ਕਿਹਾ ਵੀ ਸੁਨਿਆਰੇ ਬੰਦੇ ਨਹੀਂ ਹੁੰਦੇ, ਸੁਨਿਆਰੇ ਤੇ ਜ਼ਿਆਦਾ ਤੇਰੇ ਨਾਲੋਂ ਜ਼ਿਆਦਾ ਵੱਡੇ ਸਿੱਖ ਹੋਣਗੇ। ਓਏ ਓਏ ਉਹ ਕੰਜਰਾ, ਮੈਂ ਯੋਗਰਾਜ ਨੂੰ ਕਹਿੰਦੇ ਆ ਕੰਜਰ ਹੀ ਆ ਇੱਕ ਨੰਬਰ ਦਾ, ਵੀ ਸੁਨਿਆਰੇ ਤੇਰੇ ਨਾਲੋਂ ਜ਼ਿਆਦਾ ਸਿੱਖ ਹੋਣਗੇ। ਅਗਲੇ ਦਾੜੇ ਬਹੁਤ ਬੜੇ ਬੰਦਿਆਂ ਨੂੰ ਜਾਣਦਾ ਜਿਹੜੇ ਤੇਰੇ ਵਰਗੇ ਫੁਕਰਿਆਂ ਨਾਲੋਂ ਜ਼ਿਆਦਾ ਗੁਰੂ ਮਹਾਰਾਜ ਦਾ ਆਦਰ ਕਰਦੇ ਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਮੈਂ ਗੱਲ ਕਰਦਾ, ਬਾਹਰ ਹਰ ਥਾਂ ਤੇ ਹੋਣਗੇ। ਸੋ ਕੀ ਗੱਲ ਜਿਹੜੇ ਸੁਨਿਆਰੇ ਗੁਰੂ ਦੇ ਸਿੱਖ ਨਹੀਂ? ਤੂੰ ਕਹਿੰਦਾ ਮੈਂ ਬਾਬਾ ਦੀਪ ਸਿੰਘ ਦਾ ਮੁੰਡਾ, ਬਾਬਾ ਦੀਪ ਸਿੰਘ ਜੀ ਸੁਨਿਆਰਿਆਂ ਨੂੰ ਬੰਦੇ ਨਹੀਂ ਸਮਝਦੇ? ਸੋ ਇਹਦੀ ਅਕਲ ਦਾ ਜਨਾਨਾ ਇਹ ਜਨਾਜ਼ਾ ਇੱਥੋਂ ਨਿਕਲ ਜਾਂਦਾ ਕਿ ਇਹ ਪਤਾ ਨਹੀਂ ਇਹਦੀ ਪੈਂਹਠ ਸੱਤਰ ਸਾਲ ਇਹਦੀ ਉਮਰ ਹੋ ਗਈ ਹੋਣੀ, ਪਝੱਤਰ, ਪਰ ਬੰਦੇ ਨੂੰ ਅਕਲ ਨਹੀਂ ਆਈ। ਪਹਿਲਾਂ ਇਹ ਕਹਿੰਦਾ ਇਹ ਨਾਂ ਲਾਉਂਦਾ ਵੀ ਮੈਨੂੰ ਕਪਿਲ ਦੇਵ ਨੇ ਨਹੀਂ ਖੇਡਣ ਦਿੱਤਾ, ਕਪਿਲ ਦੇਵ ਨੇ ਤੇਰੀਆਂ ਬਾਹਾਂ ਬੰਨ੍ਹ ਲਈਆਂ। ਫਿਰ ਤੂੰ ਕਹਿੰਦਾ ਧੋਨੀ ਨੇ ਮੈਨੂੰ ਇੱਦਾਂ ਨਹੀਂ ਕਰਨ ਦਿੱਤਾ, ਮੇਰੇ ਮੁੰਡੇ ਨੂੰ ਇੱਦਾਂ ਨਹੀਂ ਕਰਨ ਦਿੱਤਾ। ਫਿਰ ਤੂੰ ਜਦੋਂ ਧੋਨੀ ਟੀਮ 'ਚ ਉਹਨੇ ਵਾਪਸ ਲੈ ਲਿਆ, ਫਿਰ ਤੂੰ ਧੋਨੀ ਦੀਆਂ ਤਾਰੀਫਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕੋਈ ਇੱਕ ਗੱਲ ਤੇ ਰੱਖ ਲੈ ਯਾਰ। ਫਿਰ ਜਦੋਂ ਨਿਕਲ ਗਿਆ, ਉਹ ਰਿਟਾਇਰ ਹੋ ਗਿਆ, ਫਿਰ ਤੂੰ ਧੋਨੀ ਦੇ ਦੁਆਲੇ ਹੋ ਗਿਆ। ਹੁਣ ਮੈਨੂੰ ਤਾਂ ਨਹੀਂ ਪਤਾ ਧੁੰਦੇ ਨੇ ਤੈਨੂੰ ਕੀ ਕਿਹਾ, ਧੁੰਦੇ ਨੇ ਇਹੋ ਹੀ ਕਹਿ ਦਿੱਤਾ ਹੋਣਾ ਵਾ ਵੀ ਜੇ ਕਈ ਐਕਟਰ ਜਿਹੜੇ ਕਹਿੰਦੇ ਅਸੀਂ ਬਾਬਿਆਂ ਕਰਕੇ ਪੈਦਾ ਹੋਏ ਆ, ਤੇ ਅੱਜ ਕੱਲ੍ਹ ਬਾਬਿਆਂ ਦੇ ਜਿਹੜੇ ਕਾਂਡ ਫੜੇ ਗਏ ਆ ਇੰਨੇ ਜ਼ਿਆਦੇ, ਤੇ ਮੈਨੂੰ ਲੱਗਦਾ ਵੀ ਉਹਦੇ ਚੋਂ ਹੁਣ ਤੂੰ ਤੇਰੀ ਚੋਰੀ ਫੜੀ ਗਈ ਕਿ ਤੂੰ ਆਪ ਹੀ ਕਹਿੰਦਾ ਨਾ ਕਿ ਸਾਡੀ ਜਿਹੜੀ ਮਾਤਾ ਆ ਉਹ ਰਹਿੰਦੀ ਰਹੀ ਆ ਰਾੜਾ ਸਾਹਿਬ, ਤੇ ਹੁਣ ਤੈਨੂੰ ਸ਼ੱਕ ਤੇ ਪੈਣਾ ਹੀ ਆ। ਪਰ ਜਿਹੜੀ ਗੱਲ ਤੂੰ ਸੁਨਿਆਰਿਆਂ ਵਾਲੀ ਕੀਤੀ ਆ, ਅੱਛਾ ਅੱਛਾ dhunda ਤੇ ਜੇ ਤੂੰ ਜਾਤ ਪਾਤ ਦੀ ਗੱਲ ਕਰਦਾ, dhunda ਜੱਟ ਆ, dhunda ਇੱਕ ਪਿੰਡ ਦਾ ਨਾਮ ਆ ਬੇਵਕੂਫਾ। ਜਿੱਦਾਂ ਬਾਦਲ ਆ, ਬਾਦਲ ਅਸਲ 'ਚ ਢਿੱਲੋਂ ਨੇ, ਪਰ ਨਾਂ ਬਾਦਲ ਲਾਉਂਦੇ ਕਿਉਂਕਿ ਬਾਦਲ ਉਹਨਾਂ ਦੇ ਪਿੰਡ ਦਾ ਨਾਮ ਆ ਬੇਵਕੂਫ ਸਾਹਿਬ। ਨਾਲ ਤੇਰਾ ਅੱਗੇ ਪੱਤਰਕਾਰ ਬੈਠਾ, ਪੱਤਰਕਾਰ ਕਾਹਦਾ, ਉਹ ਵੀ ਮੇਰਾ ਕੋਈ ਇੱਦਾਂ ਦਾ ਕੈਮਰਾ ਰੱਖਿਆ ਹੋਣਾ, ਕਹਿੰਦਾ ਨਾ ਮੈਂ ਚੱਲਦਾ ਜਵਾਨੀ ਦਾ ਤੇ ਪਤਾ ਉਹਨੂੰ ਵੀ ਨਹੀਂ ਹੋਣਾ।
ਤੇ ਨਾਲ ਦੀ ਨਾਲ ਅੱਛਾ ਚੱਲ dhunda ਮੰਨ ਲਾ ਵੀ ਜੱਟ ਨਹੀਂ ਹੈਗਾ, dhunda ਸੁਨਿਆਰਾ ਹੀ ਸਹੀ, ਤੇ ਮੈਂ ਸੁਨਿਆਰਾ ਵੀ ਕੀ, ਤੂੰ ਦਲਿਤ ਕਹਿ ਲਾ ਵੀ dhunda ਦਲਿਤ, ਜੇ ਤੇਰੇ ਹਿਸਾਬ ਦੇ ਨਾਲ ਤੇਰੀ ਨਿਗਾਹ ਦੇ ਵਿੱਚ ਦਲਿਤ, ਸੁਨਿਆਰੇ, ਰਾਮਗੜੀਆ ਭਾਈਚਾਰਾ, ਤਰਖਾਣ ਬੰਦੇ ਨਹੀਂ ਹੁੰਦੇ, ਉਹਨੂੰ ਉਹੀ ਮੰਨ ਲਾ। ਧੁੰਦੇ ਦਾ ਸਭ ਤੋਂ ਜ਼ਿਆਦਾ ਪ੍ਰੋਗਰਾਮ ਪੰਜਾਬ ਦੇ ਵਿੱਚ ਦਲਿਤ ਭਾਈਚਾਰਾ ਹੀ ਕਰਾਉਂਦਾ ਵਾ। ਇੱਕੋ ਵਾਹਦ ਬੰਦਾ ਜਿਹਦਾ ਸਭ ਤੋਂ ਜ਼ਿਆਦਾ ਪ੍ਰੋਗਰਾਮ ਦਲਿਤ ਭਾਈਚਾਰਾ ਕਰਾਉਂਦਾ, ਕਿਉਂਕਿ ਉਹ ਗੱਲ ਕਹਿ ਦਿੰਦਾ ਉਹਨਾਂ ਦੇ ਹੱਕ ਦੀ। ਖੈਰ ਹੁਣ ਤੇਰੀ ਗੱਲ ਮੰਨ ਲੈਂਦੇ ਆ। ਅੱਛਾ, ਤੇ ਯੁਵਰਾਜ ਸਿੰਘ ਦੀ ਮੰਮੀ ਜਿਹੜੀ ਆ ਉਹ ਕਿਹੜੇ ਜੱਟ ਖਾਨਦਾਨ ਚੋਂ ਇਹ ਜਰਾ ਦੱਸੀ, ਜਿਹੜੀ ਤੇਰੀ ਪਹਿਲੀ ਵਾਈਫ ਸੀਗੀ ਕਿਹੜੇ ਖਾਨਦਾਨ ਚੋਂ ਆ ਉਹ? ਜੱਟ ਜੱਟਾਂ ਦੀ ਕੁੜੀ ਆ ਕਿ ਮੁਸਲਮਾਨ ਤੇਲੀਆਂ ਦੇ ਵਿੱਚੋਂ ਕੁੜੀ ਆ? ਸੋ ਤੇਰੇ ਹਿਸਾਬ ਦੇ ਨਾਲ ਯੁਵਰਾਜ ਜਿਹਦੇ ਵਿੱਚ ਅੱਧਾ ਖੂਨ ਸਿੱਖਾਂ ਦਾ ਤੇ ਅੱਧਾ ਆਪਣੇ ਮੁਸਲਮਾਨ ਤੇਲੀ ਖਾਨਦਾਨ ਚੋਂ ਬੀਬੀ ਆ, ਉਹਨਾਂ ਦਾ ਤੇ ਯੁਵਰਾਜ ਸਿੰਘ ਤੇ ਤੇਰੇ ਹਿਸਾਬ ਨਾਲ ਬੰਦਾ ਹੀ ਨਾ ਹੋਇਆ। ਫਿਰ ਫਿਰ ਯੁਵਰਾਜ ਤੇ ਬੰਦਾ ਹੀ ਨਾ ਹੋਇਆ। ਤੂੰ ਤੇਰੇ ਹਿਸਾਬ ਨਾਲ, ਮੈਂ ਯੁਵਰਾਜ ਸਿੰਘ ਦੀ ਬਹੁਤ ਇੱਜ਼ਤ ਕਰਦਾ ਬੰਦਾ, ਮੈਂ ਉਹ ਬਹੁਤ ਜ਼ਿਆਦਾ ਅੱਛਾ ਮੁੰਡਾ ਉਹ ਜਿਹੜਾ ਯੁਵਰਾਜ ਸਿੰਘ ਆ, ਪਰ ਉਹ ਮੈਨੂੰ ਲੱਗਦਾ ਉਹਦੀ ਸਾਰੀ ਅੱਛਾਈ ਸਿਰਫ ਉਹਦੀ ਮਾਂ ਕਰਕੇ ਆਈ ਆ, ਉਹਦੀ ਮਾਂ ਕਰਕੇ ਆਈ ਆ, ਤੇਰੇ ਕਰਕੇ ਕੱਖ ਨਹੀਂ ਆਇਆ। ਠੀਕ ਆ, ਤੂੰ ਉਹਨੂੰ ਕ੍ਰਿਕਟ ਸਿਖਾਈ ਆ, ਪਰ ਕ੍ਰਿਕਟ ਨਾ ਵੀ ਉਹ ਸਿੱਖਦਾ ਨਾ, ਨਾ ਵੀ ਸਟਾਰ ਬਣਦਾ, ਬੰਦਾ ਨੇ ਫਿਰ ਵੀ ਜ਼ਿੰਦਗੀ ਚੰਗਾ ਰਹਿਣਾ ਉਹਦੀ ਮਾਂ ਕਰਕੇ। ਤੇ ਪਰ ਆਹ ਜਿਹੜੀ ਜਿਹੜੀ ਹੁਣ ਗੱਲ ਦੱਸ ਵੀ ਜੇ ਜਿਹੜਾ ਯੁਵਰਾਜ ਦੀ ਮਦਰ ਆ, ਨਾਲੇ ਅਜੇ ਤੱਕ ਸਾਨੂੰ ਇਹ ਵੀ ਨਹੀਂ ਪਤਾ ਲੱਗਾ ਵੀ ਤੂੰ ਕਿਹੜੇ ਪਾਸਿਓਂ ਜੱਟ ਆ, ਕਿਹੜਾ ਜੱਟ ਆ ਤੂੰ, ਸਾਨੂੰ ਪਤਾ ਨਹੀਂ। ਮਗਰ ਆਪਣੀ ਜਾਂ ਤੇ ਕਿਤੇ ਗੋਤ ਲਾ ਕੇ ਦੱਸ ਵੀ ਤੂੰ ਜੱਟ ਆ, ਪ੍ਰੂਵ ਕਰ। ਐਵੇਂ ਕਹਿਣਾ ਮੈਂ ਬੋਲੀ ਜਾਣਾ ਉਹੀ ਗੱਲ ਫੁਕਰਿਆਂ ਵਾਲੀ ਵੀ ਉਹ ਜਿਹੜੇ ਜ਼ਮਾਨੇ ਬਦਲਾ ਜੱਟੀ ਦਾ ਪਾਕਿਸਤਾਨੀ ਫਿਲਮਾਂ ਕਾਪੀ ਕਰ ਕਰਕੇ ਵੀਰ ਮੇਰਿਆ ਤੂੰ ਬਣਾਉਂਦਾ ਰਿਹਾ, ਤੇ ਉਹ ਨਾ ਤੇਰੀ ਕੋਈ ਆਪਣੀ ਐਕਟਿੰਗ ਹੁੰਦੀ ਸੀ, ਉਹ 'ਚ ਵੀ ਪਤਾ ਲੱਗਦਾ ਹੁੰਦਾ ਵੀ ਤੂੰ ਫੁਕਰੀ ਮਾਰਦਾ, ਅਸਲੀ ਐਕਟਰ ਤੇ ਗੁੱਗੂ ਗਿੱਲ ਆ। ਲੋਕੀ ਅਸਲੀ ਐਕਟਰ ਤੇ ਗੁੱਗੂ ਗਿੱਲ ਸੀਗਾ, ਤੈਨੂੰ ਤੇ ਤੂੰ ਤੇ ਤੇਰਾ ਉਂਝ ਹੀ ਪਤਾ ਲੱਗ ਜਾਂਦਾ ਵੀ ਐਵੇਂ ਫੁਕਰੀਆਂ ਮਾਰਨ ਨੂੰ ਰੱਖਿਆ। ਸੋ ਗੱਲ ਇਦਾਂ ਵੀ ਜੇ ਮੈਨੂੰ ਇਹ ਨਹੀਂ ਪਤਾ ਨਾ ਵੀ ਧੁੰਦੇ ਨੇ ਇਹਨੂੰ ਕਿਹੜੀ ਗੱਲ ਕਹਿਤੀ, ਕਿਉਂਕਿ dhunda ਦੇ ਮਗਰ ਅੱਜ ਕੱਲ੍ਹ ਹੋਰ ਬੰਦੇ ਬੜੇ ਪਏ ਆ, ਕੋਈ ਵਿਚਾਰੇ ਆਰ ਐਸ ਐਸ ਵਾਲੇ ਵੀ ਉੱਤੋਂ ਦੁਖੀ ਨੇ, ਜਿਹੜੇ ਆਪੇ ਬਣੇ ਟਕਸਾਲੀ ਨੇ ਉਹ ਵੀ ਦੁਖੀ ਨੇ, ਹੋਰ ਜਿਹੜੇ ਡੇਰਿਆਂ ਵਾਲੇ ਉਹ ਵੀ ਦੁਖੀ ਨੇ। ਦੁਖੀ ਤੇ ਸਾਰਾ ਸੰਸਾਰ ਹੀ ਜਾਣ ਲਗਭਗ ਕਿਸੇ ਨਾ ਕਿਸੇ ਤੋਂ। ਪਰ ਨਾਲੇ ਦੂਜੀ ਗੱਲ ਕਹਿੰਦਾ ਵੀ ਇਹ ਟਕਸਾਲਾਂ ਤੋਂ ਡਰਦੇ, ਉਹਨਾਂ ਬਾਰੇ ਨਹੀਂ ਬੋਲਦੇ। ਅੱਛਾ, dhunda ਟਕਸਾਲ ਬਾਰੇ ਕਿਉਂ ਬੋਲੇ? ਜੇ ਜੇ ਕੋਈ ਟਕਸਾਲ ਗਲਤ ਗੱਲ ਕਰੂ ਤਾਂ ਅਗਲਾ ਬੋਲ ਦੂਗਾ। ਤੁਹਾਡੇ ਮਤਲਬ ਕਿ ਤੂੰ ਬੋਲਦੇ, ਤੇਰਾ ਮਤਲਬ ਆ ਕਿ ਤੂੰ ਉਹ ਤੂੰ ਬੋਲਦੇ ਜੇ ਉਹ ਨਹੀਂ ਬੋਲਦਾ ਤੇ ਤੂੰ ਤੇ ਆਪ ਨਾਲੇ ਆਪਣਾ ਨੂੰ ਜੱਟ ਦਾ ਪੁੱਤ ਕਹਿਣਾ, ਤੂੰ ਐ ਛਾਤੀ ਚੌੜੀ ਕਰਕੇ ਫਿਲਮਾਂ ਚ ਆਉਣਾ ਐ, ਤੇ ਹਰ ਦੂਜੇ ਥਾਂ ਤੇ ਤੇਰਾ। ਬਾਕੀ ਫੁਕਰਾ ਸਾਹਿਬ ਦੇਖੋ, ਗੁਰਬਾਣੀ ਨਹੀਂ ਜੇ ਖਤਮ ਹੋਣੀ, ਤੁਸੀਂ ਵੀ ਖਤਮ ਹੋ ਜਾਣਾ, ਧੁੰਦੇ ਨੇ ਵੀ ਖਤਮ ਹੋ ਜਾਣਾ, ਮੈਂ ਵੀ ਹੋ ਜਾਣਾ, ਜਿਹੜੇ ਵੇਖਣ ਦੇ ਉਹਨਾਂ ਨੇ ਵੀ ਹੋ ਜਾਣਾ, ਸਭ ਦੀ ਆਪੋ ਆਪਣੀ ਵਾਰੀ ਆ ਜਾਣੀ ਆ। ਬੜੇ ਦੁਨੀਆ ਆਈ ਇੱਥੇ ਗੁਰਬਾਣੀ ਦਾ ਵਿਚਾਰ ਖਤਮ ਕਰਨ ਲਈ, ਉਹ ਨਹੀਂ ਜੇ ਹੋਣਾ। ਜਿੱਥੇ ਮਰਜ਼ੀ ਜ਼ੋਰ ਲਾ ਲਓ, ਇਸੇ ਜਨਮ ਦੇ ਵਿੱਚ ਹੀ ਜਿਹੜੇ ਪਾਪ ਪੁੰਨ ਨਿਕਲ ਜਾਣੇ ਆ। ਤੇਰੇ ਤੇ ਵੈਸੇ ਪਹਿਲਾਂ ਹੀ ਨਿਕਲੇ, ਜਿਹੜੀ ਪਰਿਵਾਰ ਹੀ ਛੱਡ ਕੇ ਛੱਡ ਕੇ ਚਲਾ ਗਿਆ, ਚਲੋ ਮਜਬੂਰੀ ਨੂੰ ਤੈਨੂੰ ਮਿਲਣ ਆ ਜਾਂਦੇ ਆ। ਪਰ ਨਾਲ ਦੀ ਨਾਲ ਮੈਂ ਯੁਵਰਾਜ ਸਿੰਘ ਨੂੰ ਕਹਿਣਾ ਚਾਹੁੰਦਾ ਵੀ ਇਹਦੇ 'ਚ ਤੁਹਾਡੇ ਤੇ ਤੁਹਾਡੀ ਮਦਰ ਬਾਰੇ, ਤੁਹਾਡੇ ਪਰਿਵਾਰ ਬਾਰੇ ਕੋਈ ਸਾਡੇ ਮਨ 'ਚ ਗਿਲਾ ਨਹੀਂ, ਕੋਈ ਨਾ ਅੱਗੇ ਹੋਊਗਾ, ਕਿਉਂਕਿ ਤੁਸੀਂ ਜਿੱਦਾਂ ਮਰਜ਼ੀ ਆਪਣੀ ਨਿੱਜੀ ਜ਼ਿੰਦਗੀ 'ਚ ਰਹਿੰਦੇ, ਪਰ ਤੁਹਾਨੂੰ ਪਤਾ ਕਿ ਦੁਨੀਆ 'ਚ ਬਿਹੇਵ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ। ਤੇ ਤੁਸੀਂ ਬਹੁਤ ਵਧੀਆ ਰਹਿ ਜੇ ਕਿ ਇਸ ਬੰਦੇ ਕੋਲੋਂ ਜਿਹੜਾ ਛੇਤੀ ਛੁਟਕਾਰਾ ਪਾ ਲਿਆ, ਤੇ ਨਹੀਂ ਤੇ ਤੁਸੀਂ ਇਹ ਅਸੀਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਤੁਹਾਡੀ ਮਦਰ ਨੇ ਇਹਨੂੰ ਕਿਉਂ ਛੱਡਿਆ ਹੋਊਗਾ। ਹੁਣ ਇਹ ਪਤਾ ਨਹੀਂ ਆਪ ਜੱਟ ਹੈਗਾ ਕਿ ਨਹੀਂ ਹੈਗਾ, ਪਰ ਇਹ 'ਚ ਜੱਟ ਹੋਣ ਦਾ ਇੰਨਾ ਕੁ ਜ਼ਿਆਦਾ ਘੁਮਾਣ ਆ, ਤੇ ਜੇ ਇਹ ਦੂਜੇ ਬੰਦਿਆਂ ਨੂੰ ਸੁਨਿਆਰੇ ਰਾਮਗੜੀਏ ਕਹਿ ਕੇ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਤੇ ਤੁਹਾਡੇ ਮਦਰ ਜਿਹੜੇ ਇੱਕ ਉਹ ਉਹ ਵੀ ਛੋਟੀ ਸ਼ਾਇਦ ਜਾਤ ਚੋਂ ਸਨ, ਉਹਨਾਂ ਬਾਰੇ ਕੀ ਸੋਚਦਾ ਹੋਊਗਾ, ਇਹ ਸਾਨੂੰ ਅੱਜ ਪਤਾ ਲੱਗ ਗਿਆ। ਤੇ ਤੁਹਾਡੀ ਮਦਰ ਨੇ ਬਿਲਕੁਲ ਸਹੀ ਸਟੈਪ ਚੁੱਕਿਆ ਇਸ ਮਾਮਲੇ 'ਚ, ਤੁਹਾਡੀ ਮਦਰ ਹੀ ਸਹੀ ਹੋਣਗੇ।
ਤੇ ਆਹ ਧੁੰਨਾ ਛੁੰਨਾ ਬੋਲਿਆ ਸੀਗਾ, ਪਤਾ ਨਹੀਂ ਕੌਣ ਆ ਕੌਣ ਨਹੀਂ, ਮਤਲਬ ਨਾਂ ਸਾਲਾ ਜਿਹਦਾ ਨਾਂ ਹੀ ਧੁੰਨਾ, ਉਹਨੇ ਕੀ ਕੀ ਕਰਨਾ ਟੱਟੂ dhunda.
ਹੂੰ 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 ਹਾਂਜੀ ਹਾਂ, ਹੈਗੇ ਨੇ। ਹੂੰ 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 ਹੂੰ
ਮੈਨੂੰ ਤਾਂ ਇਹ ਨਹੀਂ ਪਤਾ ਧੁੰਦੇ ਹੁੰਦੇ ਕੌਣ। ਮੈਂ ਤਾਂ ਐ ਲੱਗਦਾ ਵੀ ਜਿਵੇਂ ਕੋਈ ਬੰਦਾ ਸੁਨਿਆਰਾ ਹੁੰਦਾ ਕੋਈ ਹੈ, ਜਿਹੜੇ ਮਤਲਬ ਸੋਨਾ ਵੇਚਦੇ ਆ, ਵੇਚਣ ਦਾ ਕੰਮ ਕਰਦੇ।
ਹੂੰ ਹੂੰ ਕੁਛ ਕੁ ਬੋਲਦੇ ਸੀ, ਹਾਂਜੀ ਹਾਂਜੀ।
ਮੈਂ ਵੀ ਦੋ ਚਾਰ ਮੈਂ ਕਿਹਾ ਮੁੰਦਰੀਆਂ ਬਣਵਾ ਲਿਆ ਉਹ ਤੋਂ।
ਠੀਕ ਹੈ ਜੀ।
ਤੇ ਉਹ ਬੰਦਾ ਗੱਲ ਕਰ ਰਿਹਾ ਹੈ ਸਿੱਖ ਪੰਥ ਦੀ, ਹੈ ਜੀ।
ਹੂੰ।
ਤੋ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੇਰੇ ਬਾਹਲੀ ਤੇਰੇ ਅੱਗੇ ਗੱਲ ਹੈ, ਤੂੰ ਮੇਰੇ ਨਾਲ ਆ ਕੇ ਬੈਠ ਕੇ ਟੇਬਲ ਤੇ ਗੱਲ ਕਰ ਲਾ, ਤੇ ਫਿਰ ਤੈਨੂੰ ਦੱਸ ਦਿੰਦੇ ਆ ਵੀ ਕਿਹੜੇ ਭਾਅ ਵਿਕਦੀ ਹੈ।
ਹਾਂਜੀ, ਟੇਬਲ ਤੇ ਕਰੋ ਨਾ। ਹੂੰ ਹੂੰ ਹੂੰ
ਅੱਛਾ, ਹੁਣ ਟਕਸਾਲ ਵਾਲਿਆਂ ਤੋਂ ਡਰਦੇ ਆ, ਉਹ ਕੱਢ ਲੈਂਦੇ ਸ੍ਰੀ ਸਾਹਿਬ ਛੇਤੀ।
ਹੂੰ ਸਹੀ ਹੈ।